ਇਹੀ ਚੀਜ਼ਾਂ ਰਗੜਦੇ ਆ ਵੀ ਸਰੀਰ ਨੂੰ ਤਾਕਤ ਲਈ। ਇਹ ਚੀਜ਼ਾਂ ਬਣੀਆਂ ਵੀ ਖਾਲਸੇ ਨੂੰ ਤਾਕਤ ਵਾਸਤੇ, ਖਾਲਸੇ ਦਾ ਸਰੀਰ ਤੰਦਰੁਸਤ ਰਹੇ।
ਸਹੀ ਹੈ। ਹੂੰ
ਇਹ ਆਪਾਂ ਨੂੰ ਲਿਵਰ ਦੀ ਜਿਹੜੀ ਗਰਮਾਇਸ਼ ਹੁੰਦੀ ਹੈ ਬਾਬਾ ਜੀ, ਉਹਦੇ ਕਾਰਨ ਹੀ ਆਪਾਂ ਨੂੰ ਬਹੁਤ ਬਿਮਾਰੀਆਂ ਪੈਂਦੀਆਂ ਨੇ। ਬਦਾਮ ਹੋ ਗਏ, ਮਗਜ ਹੋ ਗਏ, ਕਾਲੀ ਮਿਰਚ ਹੋ ਗਈ, ਇਲਾਇਚੀਆਂ ਹੋ ਗਈਆਂ ਜੀ, ਖਸਖਸ ਹੋ ਗਈ, ਗੁਲਾਬ ਦੀ ਪੱਤੀ ਹੋ ਗਈ।
ਹੂੰ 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 ਹੂੰ
ਸੁਣਾਉਂਦਾ ਜਾਂ ਮੂਲ ਮੰਤਰ ਦਾ ਪਾਠ ਸੁਣਾਉਂਦਾ, ਆਪਾਂ ਉਹਨਾਂ ਦਾ ਸਨਮਾਨ ਤੇ ਕਰਦੇ ਆ।
ਹੂੰ
ਵੀ ਆਪਾਂ ਆਪਦੀ ਬਚਤ ਨਹੀਂ ਦੇਖਣੀ ਬਾਬਾ ਜੀ, ਆਪਾਂ ਸਿੱਖੀ ਵੱਲ ਆਪਾਂ ਨੂੰ ਅੱਜ ਘੱਟ ਬਣ ਜਾਣਗੇ, ਕੱਲ ਨੂੰ ਵੱਧ ਬਣ ਜਾਣਗੇ।
ਅੱਛਾ।
ਇਹ ਕਹਿੰਦੇ ਸੁੱਖਾ ਮਿਰਚਾਂ ਇਲਾਇਚੀ ਸਾਣ ਕੇ ਸਾਫ ਕੀਆ ਦਵਾਰ, ਬਾਕੀ ਨੁਕਤਾ ਜੋ ਬਚੇ ਸਿਰ ਮਲੇਸ ਦੇ ਮਾਰ। ਆ ਗਿਆ ਮਲੇਸਾ ਨੁਕਤਾ ਤੇਰੇ ਬਾਲ ਬੱਚੇ ਨੂੰ ਚੁਗਦਾ। ਇਹਦੀ ਬਾਬਾ ਜੀ ਭੁਰਜੀ ਵੀ ਬਣ ਜਾਂਦੀ ਆ, ਜਿਵੇਂ ਆਪਾਂ ਚੂਰਾ ਬੜੀ ਬਣਾਉਣੇ ਆ।
ਹੂੰ ਹੂੰ Pno Media Group ਨਾਲ ਜੁੜੇ ਸਾਰੇ ਸੱਜਣਾਂ ਦਾ ਸਵਾਗਤ। ਦੋਸਤੋ, ਮੈਂ Sukhnaib Singh Sidhu ਅੱਜ ਆਪਦੇ ਪਿੰਡ ਪੂਲੇ ਦੀ ਨਹਿਰ ਦੇ ਪੁਲ ਤੇ ਖੜਾ। ਸੋ ਪੂਲੇ ਦਾ ਪੁਲ ਤੇ ਪੂਲਾ ਬਹੁਤ ਮਸ਼ਹੂਰ ਨੇ। ਨਹਿਰ ਦਾ ਮਸ਼ਹੂਰ ਹੋਣਾ ਅੱਡ ਗੱਲ ਹੈ, ਪਰ ਇੱਥੇ ਹੁਣ ਇੱਕ ਖਾਸ ਗੱਲ ਹੈ ਜਿਹੜੀ ਦੇ ਉੱਤੇ ਗੱਲ ਕਰਨੀ ਬੜੀ ਲਾਜ਼ਮੀ ਹੈ, ਉਹ ਹੈ ਸਾਡੇ ਪੀਣ ਦੇ ਵਾਸਤੇ ਸ਼ਰਦਾਈ। ਠੰਡ ਹੈ, ਸਿਹਤ ਨੂੰ ਚਾਹੀਦੀ, ਤੇ ਮੌਸਮ ਗਰਮੀ ਦਾ। ਜਦੋਂ ਇਹੋ ਜਿਹਾ ਕੁਝ ਹੋਵੇ ਸਾਡੇ ਖਾਣ ਪੀਣ ਦੇ ਵਾਸਤੇ, ਫਿਰ ਹਰੇਕ ਦਾ ਇਹ ਹੁੰਦਾ ਹੈ ਕਿ ਕੁਛ ਨਾ ਕੁਛ ਠੰਡਾ ਛਕਿਆ ਜਾਵੇ। ਅਸੀਂ ਪੀਂਦੇ ਹਾਂ ਕੋਲਡ ਡਰਿੰਕ, ਹੋਰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਸਿਹਤ ਨੂੰ ਨੁਕਸਾਨ ਦਿੰਦੀਆਂ, ਪਰ ਇੱਕ ਫਾਇਦਾ ਦਿੰਦੀ ਹੈ, ਉਹ ਚੀਜ਼ ਹੈ ਸਿੱਖ ਰਵਾਇਤਾਂ ਦੇ ਮੁਤਾਬਕ ਸ਼ਰਦਾਈ, ਰਗੜਾ, ਤੇ ਇਹਨੂੰ ਹੋਰ ਵੀ ਕਈ ਨਾਵਾਂ ਦੇ ਨਾਲ ਸ਼ਾਇਦ ਜਾਣਦੇ ਹੋਣਗੇ। ਤੇ ਇਸ ਪੂਲੇ ਵਾਲੀ ਨਹਿਰ ਦੇ ਪੁਲ ਦੇ ਉੱਤੇ ਜਦੋਂ ਤੁਸੀਂ ਬ੍ਰੇਕ ਮਾਰੋਗੇ ਤਾਂ ਤੁਹਾਨੂੰ ਇੱਕ ਖਾਲਸਾ ਸ਼ਰਦਾਈ ਰਗੜਦਾ ਹੋਇਆ ਮਿਲੂਗਾ। ਤੇ ਉਸ nihang singh ਦੇ ਨਾਲ ਅੱਜ ਅਸੀਂ ਸਾਂਝ ਪਾਉਣੇ ਆ, ਨਾਲੇ ਦਿਲਾਂ ਦੀ ਸਾਂਝ ਪਊਗੀ ਤੇ ਨਾਲੇ ਥੋੜੀ ਜਿਹੀ ਠੰਡਕ ਮਿਲੂਗੀ। ਸੋ ਗੱਲ ਕਰਦੇ ਹਾਂ ਬਾਬਿਆਂ ਦੇ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਜੀ ਤੁਹਾਡਾ?
ਬਾਬਾ ਜੀ ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਸਿੰਘ ਖਾਲਸਾ ਜੀ, ਫਿਰ ਕਿੰਨੀ ਕੁ ਦੇਰ ਹੋ ਗਈ ਤੁਸੀਂ ਖਾਲਸਾ ਫੌਜਾਂ ਦੇ ਨਾਲ ਤੁਰੇ?
ਬਾਬਾ ਜੀ ਦੋ ਸਾਲ ਹੋ ਗਏ।
ਅੱਛਾ, ਉੱਥੋਂ ਫਿਰ ਕੀ ਕੁਝ ਸਿੱਖਿਆ?
ਉੱਥੋਂ ਬਾਬਾ ਜੀ ਬਹੁਤ ਕੁਛ ਸਿੱਖਣ ਨੂੰ ਮਿਲਿਆ, ਘੋੜੇ ਬਾਜ, ਗੱਤਕਾ ਬਾਜੀ, ਤੇ ਮੰਨ ਕੇ ਚੱਲੋ ਵੀ ਦੁਨੀਆ ਵਿੱਚ ਰਹਿਣ ਸਹਿਣ ਦਾ ਪਤਾ ਲੱਗ ਗਿਆ ਉੱਥੇ ਕਿ ਕਿਵੇਂ ਰਹਿੰਦਾ, ਖਾਲਸੇ ਦਾ ਖਾਣ ਪੀਣ ਕੀ ਆ, ਖਾਲਸੇ ਨੇ ਕਾਹਦੇ ਵਿੱਚ ਖਾਣਾ, ਕਾਹਦੇ ਵਿੱਚ ਪੀਣਾ, ਉਹ ਕੱਲੀ ਕੱਲੀ ਚੀਜ਼ ਦਾ।
ਹੂੰ ਹੂੰ ਜਿਹੜਾ ਵੀ ਖਾਲਸਾ ਕਿਵੇਂ ਰਹਿੰਦਾ। ਅੱਛਾ। ਹੂੰ ਹੂੰ ਮਤਲਬ ਸਰਬਲੋ ਦੇ ਭਾਂਡਿਆਂ ਤੋਂ ਲੈ ਕੇ ਜਿਹੜੀ ਗੱਲ ਸ਼ੁਰੂ।
ਸਰਪਲੇ ਦੇ ਭਾਂਡੇ ਤੋਂ ਲੈ ਕੇ ਮਿੱਟੀ ਦੇ ਭਾਂਡੇ ਤੇ ਖਾਣ ਪੀਣ ਦਾ, ਤਵੇ ਤੇ ਕਿਵੇਂ ਪ੍ਰਸਾਦਾ ਪਕਾਉਣਾ, ਜੇ ਇਕੱਲੇ ਆਪ ਨੂੰ ਕਿਸੇ ਨੂੰ ਲੰਗਰ ਵੀ ਲਾਉਣਾ ਤਾਂ ਵੀ ਆਪ ਪ੍ਰਸਾਦੇ ਲਾਉਣਾ ਸਿਖਾਇਆ ਮਹਾਰਾਜ ਦੀ ਕਿਰਪਾ ਨਾਲ, ਉੱਥੇ ਸਾਰਾ ਕੁਝ ਸਿੱਖਣ ਨੂੰ ਮਿਲਿਆ।
ਹੂੰ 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 ਤੇ ਹੁਣ ਜਦੋਂ ਬਦਾਮ ਪਾ ਲੈਣੇ, ਉਧਰੋਂ ਸਲੋਤਰ ਚੱਲਦਾ ਹੈ ਤੇ ਲੋਕ ਖੜਦੇ ਆ।
ਹਾਂਜੀ ਬਾਬਾ
ਪਹਿਲਾਂ ਤਾਂ ਸ਼ੱਕ ਸਾਡੇ ਵਰਗਿਆਂ ਨੂੰ ਵੀ ਹੋਊਗਾ ਕਿ ਲੈ ਸੁੱਖਾ ਵੇਚਣ ਵਾਲਾ, ਕਿਉਂਕਿ ਨਿਹੰਗਾਂ ਸਿੰਘਾਂ ਦੇ ਨਾਲ ਇਹ ਦੋਸ਼ ਵੀ ਲੱਗਦਾ ਹੈ ਕਿ ਉਹ ਭੰਗ ਵੇਚਦੇ ਆ, ਤੇ ਜਿਹੜੀ ਸਿਹਤ ਦੇ ਵਾਸਤੇ ਠੀਕ ਆ ਕਿਸੇ ਨੂੰ ਚੰਗੀ ਲੱਗਦੀ ਉਹ ਬਹੁਤਿਆਂ ਵਾਸਤੇ ਮਾੜੀ ਆ।
ਸੱਤ ਹੈ ਜੀ, ਸੱਤ ਹੈ
ਤੇ ਤੁਸੀਂ ਹੁਣ ਇਹ ਸ਼ਰਦਾਈ ਵਾਲਾ ਕੰਮ ਸ਼ੁਰੂ ਕੀਤਾ ਹੈ, ਕਦੋਂ ਸਬੱਬ ਬਣਿਆ?
ਬਹੁਤਾ ਵਾਸਤੇ। ਇਹ ਅਸੀਂ ਅਨੰਦਪੁਰ ਸਾਹਿਬ ਗਏ ਸੀ ਬਾਬਿਆਂ ਦੇ ਨਾਲ, ਬਾਬਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਉਹਦੇ ਦਾਦੀ ਫੌਜਾਂ ਸੀ।
ਹੂੰ ਅੱਛਾ ਜੀ। ਹੂੰ ਹੂੰ
ਤੇ ਉੱਥੇ ਬਾਬਾ ਜੀ ਕਹਿੰਦੇ ਵੀ ਆਪਾਂ ਅਸੀਂ ਬਹੁਤ ਇਹੀ ਚੀਜ਼ਾਂ ਰਗੜਦੇ ਹਾਂ ਵੀ ਸਰੀਰ ਨੂੰ ਤਾਕਤ ਲਈ।
ਹੂੰ ਹੂੰ
ਬਹੁਤੇ ਕਹਿੰਦੇ ਜੀ ਇਹ ਸੁੱਖਾ ਰਗੜਦੇ ਆ, ਪੀਂਦੇ ਆ, ਸੁੱਖਾ ਪੀਣਾ ਅੱਡ ਗੱਲ ਆ, ਉਹ ਬਾਬਾ ਦੀਪ ਸਿੰਘ ਜੀ ਦੀਆਂ ਸ਼ਹੀਦੀ ਦੇ ਗਾਣੇ।
ਹੂੰ ਹੂੰ
ਉਹ ਅਸੀਂ ਮੰਨ ਕੇ ਚੱਲ ਵੀ ਜਦੋਂ ਕਿਤੇ ਮਹੱਲੇ ਤੇ ਚੜ੍ਹਨਾ ਜਾਂ ਕੋਈ ਮਸਤੀ ਚਾਵੀ ਚਾ, ਉਦੋਂ ਲਾ ਕੇ ਵਾਹਿਗੁਰੂ ਦਾ ਜਾਪ ਕਰਨਾ, ਉਹ ਨਿਤਨੇਮ ਵਾਸਤੇ ਬਣਿਆ।
ਹੂੰ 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 ਜੀ,
ਇਹ ਚੀਜ਼ਾਂ ਬਣੀਆਂ ਵੀ ਖਾਲਸੇ ਨੂੰ ਤਾਕਤ ਵਾਸਤੇ, ਖਾਲਸੇ ਦਾ ਸਰੀਰ ਤੰਦਰੁਸਤ ਰਹੇ।
ਸਹੀ ਹੈ। ਹੂੰ
ਇਹ ਆਪਾਂ ਨੂੰ ਲੀਵਰ ਦੀ ਜਿਹੜੀ ਗਰਮਾਇਸ਼ ਹੁੰਦੀ ਹੈ ਬਾਬਾ ਜੀ, ਉਹਦੇ ਕਾਰਨ ਹੀ ਆਪਾਂ ਨੂੰ ਬਹੁਤ ਬਿਮਾਰੀਆਂ ਪੈਂਦੀਆਂ ਨੇ।
ਮੈਂ ਦੇਖਿਆ ਤੁਹਾਡੇ ਕੋਲੇ ਬਦਾਮ ਪਏ ਆ, ਮਗਜ ਪਏ ਆ, ਇੱਕ ਦੋ ਚੀਜ਼ਾਂ ਹੋਰ ਸੀ। ਕੀ ਕੁਛ ਪਾ ਦਿੰਦੇ ਹੋ ਇਹਦੇ ਵਿੱਚ?
ਇਹ ਚੀਜ਼ ਬਦਾਮ ਹੋ ਗਏ, ਮਗਜ ਹੋ ਗਏ, ਕਾਲੀ ਮਿਰਚ ਹੋ ਗਈ, ਇਲਾਇਚੀਆਂ ਹੋ ਗਈਆਂ, ਖਸਖਸ ਹੋ ਗਈ, ਗੁਲਾਬ ਦੀ ਪੱਤੀ ਹੋ ਗਈ ਤੇ ਸੋਇਆਬੀਨ ਦੇ ਮਗਜ ਪੈ ਜਾਂਦੇ ਜੀ।
ਹੂੰ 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 ਹੂੰ
ਉਹ ਆਪਦੇ ਚ ਵਿਟਾਮਿਨ ਹੁੰਦੇ ਵੀ ਆਪਣੇ ਸਰੀਰ ਨੂੰ ਜਿਹੜੀ ਕਿਸੇ ਚੀਜ਼ ਦੀ ਘਾਟ ਹੋਵੇ ਉਹ ਪੂਰੀਆਂ ਕਰਦੇ ਨੇ।
ਜੀ।
ਬਹੁਤਿਆਂ ਨੂੰ ਪਤਾ ਨਹੀਂ ਗਾ ਇਹ ਚੀਜ਼ ਬਾਰੇ, ਤੇ ਇਹਦੇ ਵਿੱਚ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵੀ ਦਲ ਪੰਥ ਦੇ ਵਿੱਚ ਰਹਿ ਕੇ ਵੀ ਕਿਹੜੀ ਚੀਜ਼ ਦਾ ਕੀ ਇਸਤੇਮਾਲ ਕਰਨਾ, ਵੀ ਕਿਹੜੀ ਚੀਜ਼ ਆਪਾਂ ਨੂੰ ਸਰੀਰ ਨੂੰ ਲੱਗਦੀ ਆ ਜਾਂ ਕਿਹੜੀ ਚੀਜ਼ ਤੋਂ ਆਪਾਂ ਨੂੰ ਤਾਕਤ ਮਿਲਦੀ ਆ।
ਹੂੰ ਹੂੰ ਹੂੰ
ਇਹ ਚੀਜ਼ਾਂ ਦਲ ਪੰਥ ਦੇ ਵਿੱਚ ਰਹਿ ਕੇ।
ਅੱਛਾ, ਕੁਛ ਕੁ ਚੀਜ਼ਾਂ ਹੁੰਦੀਆਂ ਕਿ ਉਹ ਬੱਚੇ ਪੀ ਸਕਦੇ ਆ, ਬੁੱਢੇ ਪੀ ਸਕਦੇ ਆ ਜਾਂ ਨਹੀਂ ਪੀਣੀਆਂ ਚਾਹੀਦੀਆਂ, ਹਨਾ? ਜਿਵੇਂ ਆਪਣੇ ਆਮ ਠੰਡੇ ਠੁੰਡੇ ਚੱਲਦਾ ਜਾਂ ਹੋਰ ਆ, ਆਪਾਂ ਨੂੰ ਵੀ ਪਤਾ ਕਿ ਫਾਇਦਾ ਉਹਨਾਂ ਦਾ ਹੈ ਨਹੀਂ, ਤੇ ਉਹ ਇੱਕ ਵਾਰੀ ਤਾਂ ਠੰਡਕ ਜੀ ਦਿੰਦੀਆਂ, ਨੁਕਸਾਨ ਬਾਅਦ ਚ ਹੈ।
ਹਾਂਜੀ ਸੱਤ ਹੈ ਜੀ। ਹਾਂਜੀ,
ਸ਼ਰਦਾਈ ਹੈ ਜਿਹੜੀ, ਇਹ ਕਦੋਂ ਪੀਤੀ ਜਾ ਸਕਦੀ ਹੈ, ਕਿਹੜੀ ਉਮਰ ਦੇ ਪੀ ਸਕਦੇ, ਬੱਚੇ, ਬੁੱਢੇ, ਬਜ਼ੁਰਗ, ਬੀਬੀਆਂ, ਹਰੇਕ ਪੀ ਸਕਦਾ ਜਾਂ?
ਇਹ ਬਾਬਾ ਜੀ ਪੰਜ ਸਾਲ ਤੋਂ ਲੈ ਕੇ ਦਸ ਸਾਲ ਜਿਤਨੀ ਵੀ ਉਮਰ ਤੱਕ ਆਪਾਂ ਛਕ ਸਕਦੇ ਹਾਂ।
ਹੂੰ
ਇਹ ਚੀਜ਼ ਦਾ ਕੋਈ ਆਪਾਂ ਨੂੰ ਸਰਟੀਫਿਕੇਟ ਨਹੀਂ ਵੀ ਨੁਕਸਾਨ ਨਹੀਂ ਹੈ ਇਹ ਚੀਜ਼ ਦਾ, ਵੀ ਇਹ ਸਰੀਰ ਨੂੰ ਆਪਣੇ ਤਾਕਤ ਦਊ, ਤੰਦਰੁਸਤੀ ਰਹੂ ਸਰੀਰ।
ਹੂੰ
ਜੇ ਸਕਦੇ ਹਾਂ ਆਪਾਂ, ਬਿਮਾਰੀ ਨਹੀਂ ਲੱਗਦੀ ਆਪਾਂ ਨੂੰ ਕੋਈ।
ਹੂੰ ਹੂੰ ਮੈਨੂੰ ਲੱਗਦਾ ਛਕਣ ਨਾਲ ਤਾਂ ਲੱਗੇ ਨਾ ਲੱਗੇ, ਜਿਹੜਾ ਬਣਾਉਂਦਾ ਬਿਮਾਰੀ ਤਾਂ ਉਹਨੂੰ ਵੀ ਲੱਗਦੀ ਹੋਣੀ, ਐਕਸਰਸਾਈਜ਼ ਹੀ ਨਹੀਂ ਹੋ ਜਾਂਦੀ ਹੈ।
ਜੇ ਆਪਣਾ ਨਹੀਂ ਲੱਗਦੀ, ਨਹੀਂ ਲੱਗਦੀ ਜੀ।
ਅੱਛਾ, ਕਿੰਨਾ ਟਾਈਮ ਲਾਇਆ ਤੁਸੀਂ ਅੱਜ ਜਦੋਂ ਰਗੜਨਾ ਸ਼ੁਰੂ ਕੀਤਾ ਸੀ ਉਦੋਂ ਦੇ ਤੁਹਾਡੇ ਤੇ ਨਜ਼ਰ ਰੱਖ ਰਹੇ ਆ, ਕੀ ਕੀ ਪਾਇਆ ਇਹਦੇ 'ਚ ਜਾਂ ਕੁਝ ਹੋਰ, ਕਿੰਨਾ ਕੁ ਟਾਈਮ ਦੇ ਵਿੱਚ ਇਹ ਤਿਆਰ ਹੁੰਦਾ ਜੀ?
ਉਹ ਇੱਕ ਘੰਟਾ ਡੇਢ ਘੰਟੇ ਦੇ ਵਿੱਚ ਸਹੀ ਤਿਆਰ ਹੋ ਜਾ, ਪੂਰੀ ਮਿਹਨਤ ਮੰਨ ਲਈ ਜਿੰਨਾ ਕੈਮੀਕਲ ਕੋਈ ਆਪਦੇ ਹੱਥੀਂ ਤਿਆਰ ਕੀਤਾ, ਤੁਹਾਡੇ ਸਾਹਮਣੇ ਸਵਿੱਤਰ ਸੁਨਹਿਰਾ ਚਲਾਇਆ, ਕੋਈ ਆਪਾਂ ਇਹਦੇ 'ਚ ਕੈਮੀਕਲ ਨਹੀਂ ਪਾਇਆ।
ਪੂਰੀ ਮਿਹਨਤ ਮੰਗਦਾ, ਔਰ ਇਹਦੇ 'ਚ ਕੈਮੀਕਲ ਕੋਈ ਨਹੀਂ, ਹਨਾ? ਹੂੰ ਹੂੰ ਹੂੰ
ਰੇਹੜਿਆਂ ਤੇ ਖੜ ਕੇ ਆਪਾਂ ਕੈਮੀਕਲ ਵਾਲੇ ਸਕਦੇ ਆ, ਉਹ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਆ।
ਹੂੰ
ਇਹ ਚੀਜ਼ ਦਾ ਕੋਈ ਆਪਣੇ ਸਰੀਰ ਨੂੰ ਨੁਕਸਾਨ ਨਹੀਂ। ਜੇ ਇਹ ਚੀਜ਼ ਆਪਾਂ ਹਫਤਾ ਪੀਂਦੇ ਨਾ, ਹਫਤੇ ਦੇ ਵਿੱਚ ਆਪਣਾ ਸਰੀਰ ਦੱਸਣ ਲੱਗ ਜਾਂਦਾ ਵੀ ਹਾਂ ਆਪਾਂ ਚੀਜ਼ ਪੀਤੀ ਹੈ।
ਅੱਗੇ ਤਾਂ ਪੂਲੇ ਵਾਲੇ ਪੀਂਦੇ ਸੀ ਇਕੱਲੇ, ਕਿਉਂਕਿ ਇੱਥੇ ਤੁਸੀਂ ਸ਼ੁਰੂ ਹੀ ਕੀਤਾ ਸੀ।
ਹਾਂਜੀ
ਹੁਣ ਵਾਹਵਾ ਦਿਨਾਂ ਦਾ ਮੈਂ ਦੇਖ ਰਿਹਾ, ਜਦੋਂ ਵੋਟਾਂ ਦਾ ਰੁਝਾਨ ਸੀ, ਬ੍ਰੇਕਾਂ ਲੱਗਦੀਆਂ ਲੋਕਾਂ ਦੀਆਂ ਤੇ ਦੂਰ ਦੂਰ ਤੱਕ ਗੱਲ ਪਹੁੰਚਣ ਲੱਗੀ ਆ।
ਹਾਂਜੀ,
ਅਸੀਂ ਵੀ ਇਹੀ ਯਤਨ ਕਰ ਰਹੇ ਹਾਂ ਕਿ ਤੁਹਾਡੇ ਵਰਗੇ ਬੰਦੇ ਜੇ ਮਿਹਨਤ ਕਰਦੇ ਆ ਤੇ ਇੱਕ ਤਾਂ ਚੀਜ਼ ਚੰਗੀ ਜਾ ਰਹੀ ਆ, ਹਨਾ, ਤਾਂ ਘੱਟੋ ਘੱਟ ਬੰਦੇ ਨੂੰ ਇਹ ਪੀ ਲੈਣਾ ਚਾਹੀਦਾ ਖੜ ਕੇ।
ਸੱਤ ਸੱਤ ਹੈ ਜੀ,
ਤੇ ਕਿੰਨੇ ਕੁ ਲੋਕ ਆਉਣ ਲੱਗੇ ਆ?
ਬਿਲਕੁਲ ਬਿਲਕੁਲ ਬਾਬਾ ਜੀ। ਸੰਗਤ ਬਹੁਤ ਆਉਂਦੀ ਹੈ, ਪਿਆਰ ਵੀ ਬਹੁਤ ਮਿਲਦਾ ਬਾਬਾ ਜੀ।
ਹੂੰ ਹੂੰ ਅੱਛਾ, ਐਂ ਐਂ ਵੀ ਹੁੰਦਾ ਅਗਲਾ ਕਹਿੰਦਾ ਜੀ ਫਲਾਣੇ ਥਾਂ ਹੀ ਗੰਨੇ ਦਾ ਰੋਹ ਪੀਣਾ ਸੀ ਜਾਂ ਫਲਾਣੇ ਥਾਂ ਹੀ ਠੰਡਾ ਪੀਣਾ ਸੀ, ਵੀ ਤੁਹਾਡੇ ਕੋਲੇ ਬ੍ਰੇਕ ਮਾਰੀ ਆ, ਹਨਾ?
ਹਾਂ ਬਾਬਾ ਜੀ, ਕਹਿੰਦੇ ਮੂਹਰੇ ਖੜਦੇ ਖੜਦੇ ਆਏ ਆ।
ਐਂ ਹੁੰਦਾ ਉਹ ਇੱਕ ਵਾਰੀ ਪੀ ਗਿਆ, ਹਨਾ,
ਹਾਂ ਹਾਂ, ਬਹੁਤੇ ਕਹਿੰਦੇ ਜੀ ਅਸੀਂ ਬਾਬਾ ਜੀ ਤੁਹਾਡੀ ਵੀਡੀਓ ਦੇਖ ਕੇ ਆਏ ਆ, ਇੱਕ ਮੁੰਡੇ ਨੇ ਵੀਡੀਓ ਪਾਈ ਸੀ ਤੇ ਉਹ ਕਹਿੰਦੇ ਬਹੁਤ ਆਪਣੇ ਕਹਿੰਦੇ ਬਾਬਾ ਜੀ ਅਸੀਂ ਤੁਹਾਡੇ ਲਈ ਸਪੈਸ਼ਲ ਚੱਲ ਕੇ ਆਏ ਆ ਪੈਦਲ ਆਏ।
ਹੋ ਜਾਂਦਾ, ਹਨਾ? ਨਹੀਂ ਸਾਡਾ ਮੈਂ ਆਪ ਦੀ ਦੱਸਦਾ ਕਿ ਅੱਛਾ ਵੀਡੀਓ ਪਾਈ ਸੀ ਕਿਸੇ ਨੇ। ਨਹੀਂ, ਵਧੀਆ ਗੱਲ ਹੈ ਜੀ, ਤੁਸੀਂ ਇਹ ਮਿਹਨਤ ਕਰਦੇ ਹੋ।
ਹਾਂ
ਅੱਛਾ, ਇੱਕ ਚੀਜ਼ ਹੋਰ ਜਿਹੜੀ ਮੈਂ ਉੱਥੇ ਦੇਖੀ ਕਿ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ, ਉਹ ਉਹ ਕੀ ਹੈ ਜੀ?
ਹਾਂਜੀ,
ਉਹ ਕਨਸੈਪਟ ਕਿਵੇਂ ਲਿਆਂਦਾ ਤੂੰ?
ਮੰਨ ਕੇ ਚਲੋ ਜੀ ਬੱਚਿਆਂ ਨੂੰ ਆਪਾਂ ਸਿੱਖੀ ਤਰ੍ਹਾਂ ਜੋੜਨ ਦਾ ਪ੍ਰਯਾਸ ਕਰ ਰਹੇ ਹਾਂ ਵੀ ਜੇ ਕੋਈ ਆਪਣੇ ਵੱਲੋਂ ਉੱਥੇ ਆ ਕੇ ਕੋਈ ਆਪਾਂ ਨੂੰ ਪੰਜ ਪੌੜੀਆਂ ਦਾ ਪਾਠ ਸੁਣਾਉਂਦਾ ਜਾਂ ਮੂਲ ਮੰਤਰ ਦਾ ਪਾਠ ਸੁਣਾਉਂਦਾ, ਆਪਾਂ ਉਹਨਾਂ ਦਾ ਸਨਮਾਨ ਤੇ ਕਰਦੇ ਹਾਂ।
ਹੂੰ ਹੂੰ ਹੂੰ
ਵੀ ਆਪਾਂ ਆਪਦੀ ਬਚਤ ਨਹੀਂ ਦੇਖਣੀ ਬਾਬਾ ਜੀ, ਆਪਾਂ ਸਿੱਖੀ ਵੱਲ ਵੀ ਬੱਚਿਆਂ ਨੂੰ ਸਿੱਖੀ ਵੱਲ ਲਿਆਈਏ।
ਅੱਛਾ, ਆ ਆ ਵਧੀਆ ਗੱਲ।
ਆਪਾਂ ਨੂੰ ਅੱਜ ਘੱਟ ਬਣ ਜਾਣਗੇ, ਕੱਲ ਨੂੰ ਵੱਧ ਬਣ ਜਾਣਗੇ। ਜੇ ਆਪਣੇ ਨਾਲ ਬੱਚੇ ਜੁੜਦੇ ਆ, ਉਹ ਨਸ਼ਿਆਂ ਤੋਂ ਰਹਿਤ ਹੁੰਦੇ ਆ ਜੀ।
ਹੂੰ ਹੂੰ ਸਹੀ।
ਇਹ ਚੀਜ਼ ਸਿੱਖੀ ਲੈਣ ਚ ਪੈਣਗੇ। ਸਿੱਖੀ ਲੈਣ ਦੇ ਵਿੱਚ ਬਾਬਾ ਜੀ ਬਹੁਤ ਨਸ਼ੇ ਦਾ ਪ੍ਰਚਾਰ ਅਸੀਂ ਕਰਦੇ ਆ ਵੀ ਹਾਂ ਜੀ, ਵੀ ਇਹ ਚੀਜ਼ ਨੂੰ ਖਤਮ ਕਰਿਆ ਜਾਵੇ।
ਹੂੰ ਨਸ਼ੇ ਵਿਰੁੱਧ ਪ੍ਰਚਾਰ। ਹੂੰ
ਇਸੇ ਕਰਕੇ ਖਾਲਸਾ ਪੰਥ ਵੱਲੋਂ ਨਿਹੰਗਾ ਸਿੰਘਾਂ ਨੇ ਸ਼ਰਦਾਈ ਦਾ ਤਿਆਰ ਕੀਤਾ ਜੀ।
ਨਹੀਂ ਫਿਰ ਬਹੁਤੇ ਵਾਰੀਆਂ ਦੋ ਤਿੰਨ ਚੀਜ਼ਾਂ ਚੱਲਦੀਆਂ ਹੁੰਦੀਆਂ, nihang singh ਆ ਵੀ ਦਾਰੂ ਜਦੋਂ ਛਕਣੀ ਆ ਤਾਂ ਉਦੋਂ ਪੰਜ ਰਤਨੀ ਕਹਿ ਕੇ ਪੀ ਲੈਂਦੇ ਆ ਜਾਂ ਹੋਰ ਆ।
ਇਹ ਇਹ ਬਾਬਾ ਜੀ ਬੁੱਢਾ ਦਲ ਨੂੰ ਬਦਨਾਮ ਕਰਦਾ, ਕਹਿੰਦੇ ਜੀ ਅਸੀਂ ਬੁੱਢਾ ਦਲ ਹੀ ਆ, ਉਹ ਖਾਣ ਪੀਣ ਆਪਦੀ ਜ਼ਬਾਨ ਆ।
ਹੂੰ ਹੂੰ ਹੂੰ
ਬੁੱਢਾ ਦਲ ਦੇ ਵਿੱਚ ਨਾ ਤਾਂ ਕਦੇ ਇਹ ਗੱਲ ਕਹੀ ਆ ਵੀ ਤੁਸੀਂ ਭਾਈ ਆਹ ਛਕ ਸਕਦੇ ਹੋ, ਪਰ ਹਾਂ ਬੱਕਰਾ ਜ਼ਰੂਰ ਝਟਕਾਉਂਦੇ ਆ।
ਹੂੰ
ਉਹ ਵੀ ਜਦੋਂ ਦਲ ਪੰਥ ਦੇ ਉੱਤੇ ਚੜ੍ਹਦੇ ਆ ਸਿੰਘ, ਮਹੱਲਾ ਖੇਡਦੇ ਆ, ਮਹੱਲੇ ਦੇ ਗਰੁੱਪ ਮਹਾਰਾਜ ਨੇ ਪਰੰਪਰਾ ਚਲਾਈ ਸੀ ਵੀ ਮਹੱਲੇ ਦੇ ਉੱਤੇ ਇੱਕ ਚਟੰਗਾ ਝਟਕਾਉਣਾ ਜ਼ਰੂਰੀ ਆ।
ਹੂੰ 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 ਹੂੰ
ਉਹਦੇ ਨਾਲ ਆਪਾਂ ਨੂੰ ਇਹ ਚੀਜ਼ ਦਾ ਪਤਾ ਲੱਗਦਾ ਜੀ ਵੀ ਸਿੱਖ ਕੱਲ ਨੂੰ ਜੰਗ ਲੜਨੀ ਪੈ ਜੇ ਆਪਾਂ ਨੂੰ, ਵੀ ਜੇ ਅੱਜ ਖੂਨ ਦੇਖ ਕੇ ਡਰ ਗਏ ਤਾਂ ਕੱਲ ਨੂੰ ਅਗਲੇ ਦੇ ਕਿੱਥੋਂ ਕਿੱਥੇ ਕਰ ਲਾਂਗੇ।
ਹੂੰ ਸਹੀ ਗੱਲ ਆ। ਆ ਕੱਲ ਨੂੰ ਕੱਲ ਨੂੰ ਮੁਕਾਬਲਾ ਕਿੱਥੇ ਕਰ ਲਓ। ਹੂੰ
ਇਸੇ ਲਈ ਖਾਲਸਾ ਬੇਪਰਵਾਹ ਹੈ।
ਸਹੀ ਗੱਲ ਆ। ਸੋ ਇਹ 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 ਬੇਪਰਵਾਹੀਆਂ ਦੇ ਵਿੱਚ ਜਦੋਂ ਦੇਖਦੇ ਆ ਕਿ ਅਸੀਂ ਹਨਾ ਇਹ ਸ਼ਹੀਦੀ ਦੇਗਾਂ ਬਣਾ ਰਹੇ ਆ, ਰਗੜਾ ਬਣਾ ਰਹੇ ਆ, ਤਾਂ ਪਿੱਛੇ ਬਚ ਜਾਂਦਾ ਨੁਕਦਾ ਜਦੋਂ ਐ ਨਿਚੋੜ ਦਿੰਦੇ ਹੋ, ਉਹ ਜਿਹੜਾ ਉਹ ਗੋਲਾ ਜਿਹਾ ਬਣਾ ਕੇ ਸਿੱਟਦੇ ਹੁੰਦੇ, ਉਹ ਕੀ ਬੋਲਦੇ ਹੋ?
ਖਾਲਸੇ ਨੇ ਕਦੇ ਸੱਤ ਹੈ ਜੀ,
ਪਹਿਲਾਂ ਤਾਂ ਨੁਗ ਨੁਗਦਾ, ਹਾਂ ਨੁਗਦੇ ਦੇ ਬਾਰੇ ਦੱਸਿਓ, ਤੇ ਫਿਰ ਜਿਹੜਾ ਜਦੋਂ ਸਿੱਟਦੇ ਆ ਉਹ ਇੱਕ ਬਕਾਇਦਾ ਅਰਦਾਸ ਹੁੰਦੀ ਹੈ ਇੱਕ ਤਰ੍ਹਾਂ ਦੀ, ਉਹ ਕਿਵੇਂ ਹੁੰਦੀ ਹੈ ਜੀ?
ਉਹਨੂੰ ਨੁਕਤਾ ਕਹਿੰਦੇ ਸੱਤ ਹੈ ਜੀ। ਇਹ ਕਹਿੰਦੇ ਸੁੱਖਾ ਮਿਰਚਾਂ ਇਲਾਇਚੀ ਸਾਣ ਕੇ ਸਾਫ ਕੀਆ ਦਵਾਰ, ਬਾਕੀ ਨੁਕਤਾ ਜੋ ਬਚੇ ਸਿਰ ਮਲੇਸ ਦੇ ਮਾਰ। ਆ ਗਿਆ ਮਲੇਸਾ ਨੁਕਤਾ ਤੇਰੇ ਬਾਲ ਬੱਚੇ ਨੂੰ ਚੁਗਦਾ, ਤੇਰਾ ਗੁਰੂ ਪੰਥ ਖਾਲਸੇ ਨਾਲ ਦਾਵਾ ਨਹੀਂ ਪੁਰਦਾ। ਕੀ ਲੈਣਾ ਗੁਰੂ ਘਰ ਦਾ ਨਿੰਦਕਾ ਦੋਸ਼ੀ ਅੱਗੇ ਸਿੰਘਾਂ ਨਾਲ ਅੜ ਕੇ ਜਾਏਗਾ ਝੜ ਕੇ। ਜਕਾਰਾ ਕੇ ਜਾਵੇ ਫਤਿਹ ਪਾਵੇ, ਅਕਾਲ ਪੁਰਖ ਵਾਹਿਗੁਰੂ ਨੂੰ ਭਾਵੇ, ਨਾਨਕ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਅਕਾਲ। ਅੱਛਾ, ਹੁਣ ਨੁਗਦੇ ਬਾਰੇ ਮੈਨੂੰ ਤੁਸੀਂ ਊਂ ਦੱਸ ਰਹੇ ਸੀ ਕਿ ਇਹ ਬਾਅਦ ਚ ਵੀ ਕੰਮ ਆ ਜਾਂਦਾ, ਕਿਉਂਕਿ ਸਾਰਾ ਬਦਾਮ, ਇਲਾਇਚੀਆਂ ਜਾਂ ਹੋਰ ਸਮਾਨ, ਉਹਦਾ ਕੀ ਬਣਦਾ?
ਹਾਂਜੀ, ਇਹਦੀ ਬਾਬਾ ਜੀ ਭੁਰਜੀ ਵੀ ਬਣ ਜਾਂਦੀ ਆ, ਜਿਵੇਂ ਆਪਾਂ ਚੂਰਾ ਬੜੀ ਬਣਾਉਣੇ ਆ ਉਸ ਤਰ੍ਹਾਂ ਗੰਢਿਆਂ ਨੂੰ ਤੜਕਾ ਤੁੜਕਾ ਲਾ ਕੇ ਇਹਨੂੰ ਵਿੱਚ ਸਿੱਟ ਕੇ ਇਹਦੀ ਬਹੁਤ ਸਿਰਾ ਭੁਰਜੀ ਬਣਦੀ ਹੈ ਜੀ।
ਹੂੰ ਹੂੰ
ਬਹੁਤ ਸਿੰਘ ਆ ਕੇ ਸੱਕ ਲੈ।
ਆ ਜਾਓ ਫਿਰ ਬਣਾਈਏ, ਅੱਜ ਅੱਜ ਬਣਾਉਣੇ ਆ ਆਪਾਂ।
ਹਾਂਜੀ, ਜ਼ਰੂਰ ਬਣਾ।
ਤੇ ਦੱਸਦੇ ਆ ਜੀ ਕਿ ਜਿਹੜੇ ਇੱਥੇ ਸਾਡੀ ਆਵਾਜ਼ ਨੂੰ ਸੁਣਦੇ ਹੋ, ਤੇ ਜੇ ਕਿਤੇ ਤੁਸੀਂ ਲੰਘਦੇ ਹੋ, ਜੇ ਤਾਂ ਮੇਰੇ ਕੋਲੇ ਮਹਿਮਾਨ ਹੋ ਫਿਰ ਤਾਂ ਆਪਾਂ ਨਹਿਰ ਤੇ ਆਉਣਾ ਹੀ ਆਉਣਾ, ਜੇ ਕਿਤੇ ਹੋਰ ਵੀ ਕਿਸੇ ਕੋਲੇ ਹੋ ਤਾਂ ਆਉਂਦੇ ਜਾਂਦੇ ਬ੍ਰੇਕ ਮਾਰ ਲਿਓ, ਬਾਬੇ ਹੋਰਾਂ ਦਾ ਕੰਮ ਚੱਲ ਪਊ। ਵੈਸੇ ਚੱਲ ਰਿਹਾ ਹੈਗਾ, ਸਾਡੇ ਕਰਕੇ ਨਹੀਂ ਚੱਲਣਾ, ਵੈਸੇ ਚੱਲ ਰਿਹਾ, ਤੇ ਤੁਹਾਡਾ ਦਿਲ ਸਹੀ ਚੱਲਦਾ ਹੋ ਜੂ, ਸਿਹਤ ਤੰਦਰੁਸਤ ਹੋਣ ਦੇ ਅਸਾਰ ਬਣ ਜਾਣਗੇ, ਕਿਉਂਕਿ ਜੋ ਚੀਜ਼ ਅੱਜ ਕੱਲ੍ਹ ਠੰਡਕ ਦੇਣ ਵਾਸਤੇ ਜ਼ਰੂਰੀ ਹੈ ਸਰੀਰ ਨੂੰ, ਉਹ ਤੁਹਾਨੂੰ ਸਾਡੇ ਪੂਹਲੇ ਨਹਿਰ ਦੇ ਪੁਲ ਤੇ ਮਿਲਦੀ ਹੈ। ਬੋਰਡ ਦੇ ਹੇਠ ਬਾਬੇ ਹੋਰਾਂ ਦੀ ਸ਼ਰਦਾਈ ਦੀ ਉੱਥੇ ਸਟਾਲ ਹੈ, ਉੱਥੇ ਤੁਸੀਂ ਮਿਲੋ। ਨਾਲੇ ਤਾਂ ਥੋੜ੍ਹੀਆਂ ਜਿਹੀਆਂ ਕੰਮ ਦੀਆਂ ਗੱਲਾਂ ਨੇ, ਕਿਉਂਕਿ ਤੁਸੀਂ ਸੁਣ ਹੀ ਲਿਆ ਕਿ ਬੱਚਿਆਂ ਦੇ ਵਾਸਤੇ ਇਹ ਪੰਜ ਪੌੜੀਆਂ ਦੇ ਜਿਹੜੇ ਸੁਣਾ ਦੇਣਗੇ, ਮੂੰਹ ਜ਼ਬਾਨੀ ਸੁਣਾ ਦੇਣਗੇ, ਮੂਲ ਮੰਤਰ ਦਾ ਪਾਠ ਸੁਣਾ ਦੇਣਗੇ, ਉਹਨਾਂ ਦੇ ਵਾਸਤੇ ਸਨਮਾਨ ਰੱਖਿਆ। ਇਹ ਸਨਮਾਨ ਹੈ ਜਿਹੜਾ ਕੌਮ ਦੇ ਨਾਲ ਜੋੜਨ ਦੇ ਵਾਸਤੇ ਹੈ, ਵਿਰਸੇ ਦੇ ਨਾਲ ਜੋੜਨ ਦੇ ਵਾਸਤੇ ਹੈ। ਤੇ ਜਦੋਂ ਤੱਕ ਉਹ ਕਹਿੰਦੇ ਕਿ ਆਖਦੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਸੋ ਇਹੋ ਜਿਹੀਆਂ ਖੁਰਾਕਾਂ ਜੇ ਗਰਮੀ 'ਚ ਖਾਂਦੇ ਰਹੋਗੇ ਕੰਮ ਆਉਣਗੀਆਂ। ਫੇਰ ਮਿਲਦੇ ਹਾਂ, ਰੱਬ ਰਾਖਾ।